ਦੀਦੀ, ਆ ਸੂਟ ਸੀਣਾ ਸੀ, ਆ ਕਦੋਂ ਤੱਕ ਸਿਪ ਜਾਏਗਾ?
ਹਾਂਜੀ, ਪਹਿਲਾਂ ਮੈਂ ਨਾ ਨਾਪ ਲੈ ਲਾਂ। ਇਹ ਪਹਿਲਾਂ ਇਹਦਾ ਖੁੱਲਾ ਕਰਨਾ ਕਿ ਸੀਨਾ ਹੈ?
ਇਹਨਾਂ ਨੂੰ ਸੀਣਾ ਹੈ, ਬਸ ਥੋੜਾ ਸਾਰਾ ਕਰ ਦਿਓ।
ਸੀਨਾ ਹੈ, ਮਤਲਬ ਖੁੱਲਾ ਕਰ ਦਾਂਗੇ ਇੱਥੋਂ।
ਹਾਂ, ਉੱਥੇ ਖੁੱਲਾ ਕਰ ਦਿਓ।
ਠੀਕ ਹੈ, ਪਹਿਲਾਂ ਨਾਪ ਲੈ ਲਾਂ। ਪੰਜਾਹ। ਚਲੋ ਠੀਕ ਹੈ। ਇਹ ਖੁੱਲਾ ਕਰਨਾ ਕਿਵੇਂ ਕਰਨਾ? ਆਰੇ ਹਿਸਾਬ ਨਾਲ ਦੱਸ ਦਿਓ।
ਇਹਨਾਂ ਨੂੰ ਬਸ ਥੋੜਾ ਜਿਹਾ ਖੁੱਲਾ ਕਰ ਦਿਓ, ਠੀਕ ਹੈ?
ਇੱਥੋਂ ਆ ਚੀਜ਼ ਤੋਂ ਨਾ?
ਹਾਂਜੀ, ਖੁੱਲਾ ਕਰ ਦਿਓ।
ਠੀਕ ਹੈ, ਓਕੇ। ਇੱਥੋਂ ਵੀ ਨਾ ਤੇ ਓਕੇ। ਤੇ ਕੱਲ੍ਹ ਤੋਂ ਅੱਜ ਤੁਹਾਨੂੰ ਅੱਜ ਮਿਲ ਜਾਏਗਾ, ਖੁੱਲਾ ਹੋ ਜਾਏਗਾ, ਬਸ ਅੱਜ ਮਿਲ ਜਾਏਗਾ, ਠੀਕ ਹੈ। ਤੇ ਪੈਸੇ ਤਾਂ ਬਾਅਦ ਤੁਹਾਨੂੰ ਬਾਅਦ ਚ ਦੱਸ ਦਾਂਗੀ, ਠੀਕ ਹੈ।
Start.
ਏਦਾਂ ਮੋਟਾ ਕੱਪੜਾ ਲਾ ਕੇ।
Three.
ਦੀਦੀ, ਸੀਤਾ
ਹਾਂਜੀ, ਨਹੀਂ ਹਜੇ ਨਾ ਥੋੜਾ ਜਿਹਾ ਦੋ ਕੁ ਮਿੰਟ ਲੱਗਣਗੇ, ਤੁਸੀਂ ਇੱਕ ਮਿੰਟ ਖੜ ਜਾਓ, ਠੀਕ ਹੈ। ਹੁਣੇ ਲੈ ਜਾਇਓ। ਜਿਵੇਂ ਥੋੜਾ ਨਾ ਮੋਟਾ ਕਪੜਾ ਹੈਗਾ ਨਾ, ਟਾਈਮ ਲੱਗਦਾ, ਥੋੜਾ ਜ਼ਿਆਦਾ ਮੋਟਾ ਹੈ। ਇੱਕ ਇੱਕ ਆ ਬਾਂਹ ਲੈ ਲਓ, ਠੀਕ ਹੈ। ਚਲੋ ਹਲੋ, ਆ ਟੈਸਟ ਕਰ ਲਓ ਜੇ ਕਿਵੇਂ ਵੀ ਹੈਗਾ ਤੇ ਦੱਸ ਦਿਓ। ਲਓ ਲਓ, ਪਾ ਕੇ ਦੇਖੋ।
ਆ ਸੂਟ ਸੀਤਾ ਐਡਾ ਖੁੱਲਾ ਜਿਹਾ ਹੈ, ਮੈਨੂੰ ਸੀਣਾ ਆਉਂਦਾ ਵੀ ਨਹੀਂ ਆਉਂਦਾ ਐਡਾ, ਮੈਂ ਤੁਹਾਨੂੰ ਪੈਸੇ ਵੀ ਨਹੀਂ ਦੇਣੇ। ਹਾਂ,
ਕੀ ਗੱਲ ਕੀ ਹੋਈ ਹੈ? ਪਹਿਲਾਂ ਦੱਸ ਤਾਂ ਦਿਓ, ਉੱਚੀ ਆ ਕੇ ਬੋਲਣ ਲੱਗ ਗਏ। ਗੱਲ ਕੀ ਹੋਈ ਹੈ?
ਇੰਨਾ ਇੰਨਾ ਉੱਚਾ ਤੇ ਇੰਨਾ ਨੀਵਾਂ ਤੇ ਐਡਾ ਖੁੱਲਾ।
ਤੇ ਜਿੰਨੀ ਤੁਹਾਡੀ ਆ ਨਾਪਿਆ ਸੀਗਾ ਓਨੀ ਓਨੀ ਰੱਖੀ ਹੈ ਮੈਂ। ਜੇ ਤੁਸੀਂ ਵੇਖ ਲਓ ਤੁਹਾਡਾ ਖੁੱਲਾ ਹੈਗਾ ਤੇ ਤੁਸੀਂ ਆਪ ਹੀ ਪਹਿਲਾਂ ਇੱਕ ਦਿਨ ਜਦੋਂ ਤੁਸੀਂ ਆਪ ਰੋਟੀ ਰੋਟੀ ਖਾ ਖੂ ਕੇ ਭਾਰੇ ਹੋ ਗਏ ਹੋਣੇ ਆ। ਹਾਂ,
ਖਾਦੀ ਬਣਾਈ ਤਾਂ ਬਣਾਇਆ ਤਾਂ ਤੁਸੀਂ ਆ। ਹਾਂ,
ਤੇ ਬਣਾਇਆ ਤਾਂ ਮੈਂ ਨਾ, ਤੁਸੀਂ ਐਵੇਂ ਥੋੜ੍ਹਾ ਨਾ ਕਰਨਾ ਸੂ, ਐਵੇਂ ਕਿਵੇਂ ਪੈਸੇ ਨਹੀਂ ਦੇਣੇ? ਮੈਂ ਮਿਹਨਤ ਲੱਗੀ ਹੈ, ਮੈਂ ਦੂਜੇ ਦੇ ਸੂਟ ਛੱਡ ਕੇ ਤੁਸੀਂ ਆਏ ਹੋ, ਪਹਿਲੀ ਵਾਰ ਆਏ ਹੋ ਤੇ ਪਹਿਲੀ ਵਾਰ ਹੀ ਇੰਨੇ ਬੋਲਣ ਲੱਗ ਗਏ।
ਤੇ ਇੰਨਾ ਖੁੱਲਾ ਥੋੜ੍ਹਾ ਹੁੰਦਾ ਹੈ।
ਇੰਨਾ ਹੀ ਖੁੱਲਾ ਹੁੰਦਾ ਭੈਣ ਜੀ, ਤੇ ਦੇ ਦੋ ਫਿਰ, ਨਹੀਂ ਤਾਂ ਮੈਂ ਹੁਣ ਕਰ ਦੇਣੀ ਆ, ਹੁਣ ਮੈਂ ਵਿਹਲੀ ਆ।
ਕਰਕੇ ਦੋ। ਹਾਂ,
ਹਾਂ, ਕਰਕੇ ਦੋ, ਤੁਸੀਂ ਲੈ ਕੇ ਆਓ।
ਉਹ ਡੋਗੀ ਆ ਗਿਆ, ਬਿੱਲੀ ਬਿੱਲੀ ਸਰਦਾਰ।
ਹੈਲੋ, ਪਰ ਸਹੀ ਤਰ੍ਹਾਂ ਸੀਓ।
ਉਹ ਤਾਂ ਸਹੀ ਤਰ੍ਹਾਂ ਹੀ ਸੀਵਾਂਗੇ। ਹਾਂ ਚਲੋ, ਹੁਣੇ ਅੱਜ ਅੱਜ ਜਾਂ ਕੱਲ ਮਿਲ ਜਾਏਗਾ, ਠੀਕ ਹੈ।
ਠੀਕ ਹੈ, ਹੁਣ ਤਾਂ ਸਹੀ ਹੋਏਗਾ। ਹੁਣ ਵੇਖੀ ਜਾਈਏ ਜੇ ਹੁਣ ਤਾਂ ਕੋਈ ਮੈਨੂੰ ਲਾਂਭਾ ਹੀ ਨਾ। ਮੈਂ ਅੱਜ ਤੱਕ ਮੈਨੂੰ ਕੋਈ ਲਾਂਭਾ ਨਹੀਂ ਮਿਲਿਆ ਤੇ ਇਹ ਕੌਣ ਆ ਗਿਆ? ਹੁਣ ਤਾਂ ਮੈਂ ਚੰਗੀ ਤਰ੍ਹਾਂ, ਜੇ ਹੁਣ ਆਇਆ ਨਾ ਲਾਂਭਾ, ਇਹਦਾ ਸੂਟ ਹੀ ਫਾੜ ਕੇ ਦੇਵਾਂਗੀ।
ਹੋ ਗਿਆ।
ਹਾਂਜੀ, ਹੋ ਗਿਆ, ਲਓ।
ਹੁਣ ਜੇ ਗੱਲ ਸਿੱਧਾ ਨਾ ਉਹਦੇ ਵੱਡੇ ਭਰਾ ਨੂੰ ਲੈ, ਬਦਮਾਸ਼ ਹੈਗਾ ਹਾਂ।
ਤੇ ਬਦਮਾਸ਼ ਦੀ ਗੱਲ ਕਿੱਥੋਂ ਆਈ? ਤੁਹਾਡਾ ਸੂਟ ਹੈ ਤੇ ਮੈਂ ਬਦਮਾਸ਼ ਦੀ ਗੱਲ ਕਿੱਥੋਂ ਆਈ? ਜਾਓ, ਅੱਜ ਤੱਕ ਮੈਨੂੰ ਕੋਈ ਲਾਂਭਾ ਨਹੀਂ ਮਿਲਿਆ। ਤੁਹਾਡੇ ਵਰਗੇ ਤਾਂ ਪਤਾ ਨਹੀਂ ਕੀ ਕੀ ਕਰ ਦਿੰਦੇ ਨੇ, ਭਾਵੇਂ ਸੂਟ ਸਹੀ ਹੋਵੇ ਉਹ ਐ ਲਾਂਭਾ ਦੇ ਦਿੰਦੇ ਨੇ। ਜਾਓ ਹੁਣ।
ਅੱਲਾ ਪਾੜਾ ਦਾ ਸੂਟ ਹੈ, ਗੰਦਾ ਜਿਹਾ ਸੂਟ ਦਿੱਤਾ।
ਕੀ ਗੱਲ ਕੀ ਹੋਈ ਹੈ? ਹੁਣ ਤੁਹਾਡੇ ਭਰਾ ਨੂੰ ਵੀ ਬਣਾ ਕੇ ਲੈ ਆਈ ਤੇ ਇਹ ਤਾਂ ਗੱਲ ਕੀ ਹੋਈ ਹੈ?
ਮੈਂ ਤੇਰੀ ਦੁਕਾਨ ਬੰਦ ਕਰ ਜਾਵਾਂਗਾ, ਗੰਦਾ ਸੂਟ ਬਣਾਉਣੀ ਹੈ ਤੂੰ।
ਤੇ ਸੂਟ ਤੇ ਇੰਨਾ ਵੀ ਨਹੀਂ ਸਸਤਾ ਹੈਗਾ, ਇਹ ਸਸਤਾ ਹੈਗਾ।
ਮੈਂ ਮੋਦੀ ਦੇ ਕੋਲ ਕੋਲ ਰਹਿਣਾ।
ਕੋਲ ਕੋਲ ਬੋਡੀਗਾਰਡ ਹੈਗੇ ਤੁਸੀਂ? ਇਹ ਜ਼ਿਆਦਾ ਨਾ ਆਦੀ ਆਦੀ ਗਿਰ ਗਿਰੀ ਨਾ, ਮੈਂ ਅਸਰ ਇੰਡੀਆ ਚ ਸਾਇਆ ਜੇ ਮੇਰੀ ਦੁਕਾਨ ਤੇ ਅੱਗੇ ਨਹੀਂ
ਮੈਂ ਮੈਂ ਪੂਰੇ ਸ਼ਹਿਰ ਦਾ ਡੌਨ ਆ।
ਡੋਣਾ ਤੇ ਮੈਂ ਕੀ ਟਿੰਡ ਲਾਣੇ ਤੇਰੇ ਤੋਂ? ਲੈ ਜਾ ਨਾ ਸੂਟ, ਗੰਦਾ ਜਿਹਾ ਸੂਟ ਹੈ, ਲੈ ਜਾ।
ਤੇਰੇ ਕੋਲ ਟਿੰਡ ਲੈਣਾ ਮੈਂ।
ਨਹੀਂ ਪੈਣੇ ਹੁਣ ਅੱਜ ਤੋਂ ਬਾਅਦ ਦੁਕਾਨ ਤੇ ਵੀ ਨਾ ਵੜੀ।
ਮੈਂ ਤੇਰੇ ਮੈਂ ਤੇਰੀ ਦੁਕਾਨ ਬੰਦ ਕਰਾਉਂਗਾ।
ਜਾ ਕਰਾ ਦੇ, ਡਰਦੀ ਨਹੀਂ ਮੈਂ ਕਿਸੇ ਤੋਂ।
ਲੈ ਆ ਲੈ ਲੈ ਗੰਦਾ ਜਿਹਾ ਸੂਟ।
ਮੋਦੀ ਵੀ ਆ ਜਾਏ ਦੁਕਾਨ ਬੰਦ ਕਰਾਉਣ ਨੂੰ। ਲੈ ਆ ਸੂਟ ਗੰਦ ਜਿਹਾ, ਇਹ ਮੇਰੀ ਦੁਕਾਨ ਦੇ ਅੱਗੇ ਨਾ ਰੱਖੀ ਗੋਬਰ।
ਕਿਉਂ, ਤੈਨੂੰ ਕੀ ਹੈ?
ਪਤਾ ਕਿੰਨਾ ਮਹਿੰਗਾ ਹੈ?
ਜਾਓ ਜੀ।
ਪਤਾ ਕਿੰਨਾ ਮਹਿੰਗਾ ਹੈ? ਦੋ ਸੌ ਲੱਖ ਦਾ ਹੈ।
ਆ ਦੋ ਸੌ ਲੱਖ ਦਾ ਹੈਗਾ, ਦੋ ਸੌ ਦਾ ਲੱਖ ਦਾ ਨਹੀਂ। ਸਰੋਜਨੀ ਸਰੋਜਨੀ ਵਾਲੇ ਦਿੱਲੀ 'ਚ ਹੈਗੀ ਨਾ ਸਦਰ ਬਾਜ਼ਾਰ, ਉੱਥੋਂ ਨਾ ਪੰਜਾਹ ਦਾ ਸੂਟ ਵਿਕਿਆ। ਮੇਰੇ ਕੋਲ ਵੀ ਸੂਟ ਹੈਗਾ।
ਪੰਜਾਹ ਦਾ ਤੇਰੇ ਕੋਲ ਮਿਲਦਾ ਹੈ ਪੰਜਾਹ ਦਾ?
ਹੂੰ ਮੈਂ ਤਾਂ ਇਸ ਹੂੰ ਤੂੰ ਬੜਾ ਮੋਦੀ
ਹਾਂ, ਅਸੀਂ ਤਾਂ ਅਸੀਂ ਤਾਂ ਦੋ ਦੋ ਲੱਖ ਦੇ ਵੀ ਉੱਤੋਂ ਲੈਂਦੇ ਆ।
ਤੂੰ ਮੋਦੀ ਦੀ ਕੁੜੀ ਤੋਂ ਲੈਣੇ ਆਣਾ ਹੈ?
ਹਾਂ, ਬੋਲ, ਕੀ ਕਹਿੰਦੀ ਹੈ ਤੂੰ?
ਚੰਗਾ ਭਰਾਵਾ, ਜਾ ਇਸ ਦੁਕਾਨ ਤੋਂ, ਸਾਨੂੰ ਆਦਾ ਕੰਮ ਬੰਦ ਕਰਨ ਦੇ, ਸਾਨੂੰ ਆਦਾ ਕੰਮ।
ਮੈਂ ਨਹੀਂ ਜਾਂਦਾ, ਮੈਂ ਤੇ ਪੂਰੀ ਦੁਕਾਨ ਤੋੜ ਕੇ ਜਾਊਂਗਾ।
ਤੋੜ ਦੇ, ਤੋੜਾ।
ਹਾਂ,
ਇੰਨੀ ਇਹ ਮੁੱਕਾ ਨਾ ਤੇਰੇ ਮੂੰਹ ਤੇ ਪਏਗਾ ਨਾ, ਮੂੰਹ ਹੀ ਟਿੰਗਾ ਹੋ ਜਾਏਗਾ।
ਐਵੇਂ ਨਾ ਇਹ
ਲੈ ਜਾਓ ਭੈਣ ਜੀ, ਅੱਜ ਤੋਂ ਬਾਅਦ ਸਾਡੀ ਦੁਕਾਨ ਤੇ ਨਹੀਂ ਆਏ ਤੇ ਤੁਸੀਂ ਵੱਡੇ ਨਹੀਂ ਨਹੀਂ ਨਹੀਂ, ਤੁਸੀਂ ਤੁਸੀਂ ਵੱਡੇ ਲੋਕ ਹੈਗੇ ਹੋ ਤੇ ਵੱਡੀਆਂ ਦੁਕਾਨਾਂ ਤੋਂ ਸੂਟ ਸਵਾਓ, ਨਿੱਕੀਆਂ ਵੱਡੀਆਂ ਦੁਕਾਨਾਂ ਤੇ ਕਿਉਂ ਆਉਂਦੇ ਹੋ ਫਿਰ?
ਅਸੀਂ ਨਹੀਂ ਲੈਂਦੇ।
ਜੇ ਸੌ ਸੂਟ ਨਹੀਂ ਸਹੀ ਆਉਂਦੇ ਤੇ ਫਿਰ ਤੁਸੀਂ ਮੂੰਹ ਨਾਲ ਗੱਲ ਕਰੋ ਕਿ ਐਵੇਂ ਹੱਥ ਨਾਲ ਚਲਾਕੀ ਕਰਦੇ ਹੋ? ਐਵੇਂ ਭਾਵੇਂ ਸੂਟ ਸਹੀ ਨਾ ਹੋਵੇ, ਤੇਰੀ ਭੈਣ ਹੀ ਐਡੀ ਚਲਾਕ ਹੈਗੀ ਐ।
ਸਾਡੇ ਤੇ ਨੇੜੇ ਕਿਸੇ ਤਾਂ ਤੇ ਸੂਟ ਸਵਾਉਣ ਆਇਆ ਹਾਂ।
ਤੇ ਨੇੜੇ ਹੈਗੇ ਤੇ ਇੱਡੀ ਐਡੀ ਗਲੀ ਵਿੱਚ ਤੁਸੀਂ ਰਹਿੰਦੇ ਹੋ।
ਜਾ ਪਾ ਕੇ ਦਿਖਾ ਨੂੰ, ਜਾ ਪਾ ਕੇ ਦਿਖਾ।
ਪਾ ਕੇ ਕਿਉਂ ਦਿਖਾਵੇ? ਹੁਣ ਮੇਰੇ ਕੋਲ ਨਾ ਆਵੇ।
ਅਸੀਂ ਹੁਣ ਨਹੀਂ ਸਵਾਉਂਦੇ ਤੇਰੇ ਕੋਲ। ਚੱਲ ਚੱਲ, ਆਪਾਂ ਚੱਲੀਏ ਵੱਡੇ ਕੋਲ।
ਜਾਓ ਜਾਓ, ਤੁਹਾਡੇ ਵਰਗੇ ਵੀ ਮੈਂ ਬਹੁਤ ਵੇਖੇ, ਜਾਓ।
ਚੱਲ ਜਾ ਤੂੰ।
ਹਾਂ, ਤੁਹਾਡੇ ਵਰਗੇ ਵੀ ਅਸੀਂ ਸਾਨੂੰ ਬਹੁਤ
ਤੁਹਾਡੇ ਪੈਸੇ ਤਾਂ ਦੇ ਦਿਓ, ਇੰਨੀ ਮਿਹਨਤ ਕੀਤੀ ਹੈ।
ਚੱਲ ਚੱਲ, ਪੈਸੇ ਨਹੀਂ ਮਿਲਨੇ, ਚੱਲ
ਸਾਡਾ ਕਿੰਨਾ ਸੂਟ ਦਿੱਤਾ ਤੁਸੀਂ?
ਚੰਗਾ, ਮੈਂ ਤੁਹਾਡੇ ਤੁਹਾਨੂੰ ਦਾਨ ਕੀਤਾ, ਜਾਓ ਜਾਓ ਜਾਓ, ਤੁਹਾਨੂੰ ਦਾਨ ਕੀਤਾ ਸੂਟ, ਜਾਓ
ਚੱਲ। ਆ ਸੂਟ ਆ ਦੇ ਕੋਲ ਹੀ ਰੱਖ।
ਜਿੰਨੇ ਕਹਾ ਤੇ ਕੋਲ ਹੀ ਰੱਖਾ।
ਜਾਓ।
ਅਸੀਂ ਨਵਾਂ ਲੈ ਲਾਂਗੇ, ਸਾਡੇ ਕੋਲ ਬਹੁਤ ਪੈਸਾ ਹੈਗਾ, ਚੱਲ ਫੜ ਰਾਣੀ।
ਜਾਓ ਜਾਓ ਜਾਓ। ਚੰਗਾ, ਇਹ ਮੈਂ ਗਰੀਬ ਨਹੀਂ ਤਾਂ ਕੋਈ ਗੁਲੋਲੇ ਜਿਹੇ ਆਣੇ, ਉਹਨਾਂ ਨੂੰ ਦੇ ਦਾਂਗੀ। ਤੁਸੀਂ ਦੋਨੋਂ ਦਾਨ ਕੀਤਾ, ਜਾਓ। ਐਵੇਂ ਹੀ ਮਾਰ।